ਖਬਰਾਂ ਦੇ ਵਿੱਚ, ਜਿੱਥੇ ਕਿ ਪਟਿਆਲਾ ਦੇ ਵਿੱਚ ਗਣਤੰਤਰ ਦਿਵਸ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਪੰਜਾਬ ਦੇ ADGP ਤੇ DIG Patiala range ਤੇ ਐਸਐਸਪੀ ਸਣੇ ਕਈ ਵੱਡੇ ਅਧਿਕਾਰੀਆਂ ਨੇ ਤਿਆਰੀਆਂ ਦਾ ਜਾਇਜ਼ਾ ਲਿਆ ਵੀ ਕੀਤੀ ਗਈ ਹੈ। ਪਟਿਆਲਾ ਦੇ ਵਿੱਚ 26 ਜਨਵਰੀ ਤੇ ਹੋਣ ਵਾਲੇ ਸਮਾਗਮ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਸ਼ਿਰਕਤ ਕਰਨਗੇ। ਸੋ ਪਟਿਆਲਾ ਦੇ ਵਿੱਚ ਫੁੱਲ ਡਰੈਸ ਰਿਹਰਸਲ ਕੀਤੀ ਗਈ, ਜਿੱਥੇ ਕਿ ਹੋ ਚੁੱਕੀਆਂ ਨੇ। ਪੰਜਾਬ ਦੇ ADGP ਅਤੇ DIG Patiala range ਤੇ ਐਸਐਸਪੀ ਸਣੇ ਕਈ ਵੱਡੇ ਅਧਿਕਾਰੀਆਂ ਨੇ ਤਿਆਰੀਆਂ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਫੁੱਲ ਡਰੈਸ ਰਿਹਰਸਲ ਵੀ ਕੀਤੀ ਗਈ ਹੈ। ਪਟਿਆਲਾ ਦੇ ਵਿੱਚ 26 ਜਨਵਰੀ ਤੇ ਹੋਣ ਵਾਲੇ ਸਮਾਗਮ ਦੇ ਵਿੱਚ CM Bhagwant mann ਦੇ ਵੱਲੋਂ ਸ਼ਿਰਕਤ ਕੀਤੀ ਜਾਵੇਗੀ।
75ਵੇਂ ਗਣਤੰਤਰ ਦਿਵਸ ਦੀ ਜਿਹੜੀ ਪਟਿਆਲਾ ਦੇ ਵਿੱਚ ਜਿਹੜੀ ਹੈ ਫੁੱਲ ਡਰੈਸ ਜਿਹੜੀ ਰਿਹਰਸਲ ਜਿਹੜੀ ਹੈ ਉਹ ਕੀਤੀ ਗਈ ਹੈ। ਫਿਲਹਾਲ ਤਸਵੀਰਾਂ ਦਿਖਾ ਦਿੰਦੇ ਆ, ਮਹਾਰਾਜਾ ਭਲਿੰਦਰ ਸਿੰਘ ਖੇਡ ਸਟੇਡੀਅਮ ਦੇ ਵਿੱਚ ਜਿਹੜਾ ਹੈ ਇਹ ਪ੍ਰੋਗਰਾਮ ਜਿਹੜਾ ਕੀਤਾ ਜਾਣਾ ਹੈ। ਫਿਲਹਾਲ ਇਸ ਪ੍ਰੋਗਰਾਮ ਦੀ ਜਿਹੜੀ ਹੈਗੀ ਹੈ ਝੰਡੇ ਦੀ ਜਿਹੜੀ ਰਸਮ ਹੈਗੀ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜੇ ਹੈਗੇ ਨੇ ਉਹ ਪਟਿਆਲਾ ਦੇ ਵਿੱਚ ਪਹੁੰਚਣਗੇ। ਫਿਲਹਾਲ ਜਿਹੜਾ ਉਹਨਾਂ ਨੇ ਫਰੀਦਕੋਟ ਜ਼ਰੂਰ ਜਾਣਾ ਸੀ, ਲੇਕਿਨ ਅਚਾਨਕ ਜਿਹੜਾ ਹੈਗਾ ਉਹ ਪਟਿਆਲਾ ਦੇ ਵਿੱਚ ਜਿਹੜਾ ਉਹਨਾਂ ਦਾ ਪ੍ਰੋਗਰਾਮ ਲਿਖਿਆ ਗਿਆ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਟਿਆਲਾ ਦੇ ਭੁਲਿੰਦਰ ਸਿੰਘ ਖੇਡ ਸਟੇਡੀਅਮ ਦੇ ਵਿੱਚ ਜਿਹੜਾ ਹੈਗਾ ਉਹ ਇਹ ਸਮਾਗਮ ਜਿਹੜਾ ਕਰਾਇਆ ਜਾ ਰਿਹਾ। ਉਹ ਭਾਰੀ ਫੋਰਸ ਜਿਹੜੀ ਹੈ ਉਸ ਤੇ ਲਗਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੁੱਖ ਮੰਤਰੀ ਪੰਜਾਬ ਜਿਹੜੇ ਹੈਗੇ ਨੇ ਉਹ ਇਸ ਸਮਾਗਮ ਦੇ ਵਿੱਚ ਜਿਹੜਾ ਹੈਗਾ ਝੰਡਾ ਦੀ ਜਿਹੜੀ ਰਸਮ ਹੈਗੀ ਆ ਉਹ ਕਰਨਗੇ। 9:58 ਮਿੰਟ ਦੇ ਵਿੱਚ ਜਿਹੜੇ ਹੈਗਾ ਝੰਡੇ ਦੀ ਰਸਮ ਜਿਹੜੀ ਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਜਾਏਗੀ, ਜਿਹਦੀ ਇਸ ਸਮਾਗਮ ਦੇ ਵਿੱਚ ਜਿਹੜੀਆਂ 14 ਟੁਕੜੀਆਂ ਜਿਹੜੀਆਂ ਨੇ ਸ਼ਾਮਲ ਹੋਣਗੀਆਂ ਔਰ 10 ਝਾਕੀਆਂ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰੇ ਜਿਹੜੇ ਹੈਗੇ ਪੂਰੀ ਫੋਰਸ ਜਿਹੜੀ ਹੈ ਉੱਥੇ ਤੈਨਾਤ ਕੀਤੀ ਗਈ ਹੈ। ਰੂਟ ਵੀ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਉਹ ਬਦਲਿਆ ਗਿਆ ਹੈ। ਮੁੱਖ ਮੰਤਰੀ ਪੰਜਾਬ ਜਿਹੜੇ ਹੈਗੇ ਅਚਾਨਕ ਜਿਹੜਾ ਪਟਿਆਲਾ ਦੇ ਵਿੱਚ ਜਿਹੜਾ ਹੈਗਾ ਇਸ ਸਮਾਗਮ ਦੇ ਵਿੱਚ ਜਿਹੜੀ ਹੈ ਸ਼ਿਰਕਤ ਕਰਨਗੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਪਟਿਆਲਾ ਦੇ ਵਿੱਚ ਜਿਹੜੀ ਹੈ ਭਾਰੀ ਫੋਰਸ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ। ਕਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਜਿਹੜੇ ਹੈਗੇ ਨੇ ਉਹ ਇਸ ਸਮਾਗਮ ਦੀ ਸ਼ਿਰਕਤ ਜਿਹੜੀ ਹੈ ਉਹ ਪਟਿਆਲਾ ਦੇ ਵਿੱਚ ਜਿਹੜੀ ਹੈ ਉਹ ਕਰਨਗੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਅੱਜ ਜਿਹੜੀ ਹੈ ਫੁੱਲ ਔਰ ਫਾਈਨਲ ਜਿਹੜੀ ਹੈ ਡਰੈਸ ਜਿਹੜੀ ਰਿਹਰਸਲ ਜਿਹੜੀ ਉਹ ਪਟਿਆਲਾ ਦੇ ਵਿੱਚ ਕੀਤੀ ਗਈ। ਪਟਿਆਲਾ ਤੋਂ ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ ਸਿੰਘ, indianews.